ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵੀ ਬਹੁਤ ਮਹੱਤਵਪੂਰਨ ਆ। ਇਹਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਆਪਾਂ ਜ਼ਿੰਦਗੀ ਵਿੱਚ ਅੱਗੇ ਵਧਦੇ ਹੋਏ ਬਹੁਤ ਕੁਝ ਪਿੱਛੇ ਛੱਡ ਆਏ ਹਾਂ। ਇਹਦੇ ਪਿੱਛੇ ਚਾਹੇ ਮਾਡਰਨ ਜ਼ਿੰਦਗੀ ਲਾ ਲਵੋ, ਚਾਹੇ ਟੈਕਨੋਲੋਜੀ ਦਾ ਫਰਕ ਲਾ ਲਵੋ, ਪਰ ਫਰਕ ਤਾਂ ਬਹੁਤ ਪਿਆ ਆ ਸਾਡੇ ਦੇਖਦੇ ਦੇਖਦੇ। ਜਿਵੇਂ ਪਹਿਲੇ ਸਮਿਆਂ ਦੇ ਵਿੱਚ ਬਹੁਤੇ ਲੋਕ ਅਨਪੜ੍ਹ ਹੀ ਹੁੰਦੇ ਸੀ, ਜਿਵੇਂ ਲੋਕਾਂ ਨੇ ਪੜ੍ਹਨਾ ਸ਼ੁਰੂ ਕਰ ਦਿੱਤਾ, ਨੌਕਰੀਆਂ ਕਰਨੀਆਂ ਸ਼ੁਰੂ ਕਰਤੀਆਂ, ਤਾਂ ਬਹੁਤ ਸਾਰੇ ਲੋਕਾਂ ਦੇ ਸੁਭਾਅ ਵਿੱਚ ਵੀ ਫਰਕ ਆਇਆ। ਪਰ ਹਾਲਾਂਕਿ ਇਹ ਚੀਜ਼ਾਂ ਸਾਡੇ ਲਈ ਵਧੀਆ ਨਹੀਂ ਆ। ਜ਼ਿੰਦਗੀ ਵਿੱਚ ਬਹੁਤੀਆਂ ਗੱਲਾਂ ਆਪਾਂ ਆਪਣੇ ਫੁਕਰੇਪਨ ਦੇ ਵਿੱਚ ਹੀ ਖਤਮ ਕਰ ਲਈਆਂ। ਮਤਲਬ ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਪਿੰਡਾਂ ਵਿੱਚ ਲੋਕਾਂ ਦੇ ਬਾਹਰਲੇ ਗੇਟ ਖੁੱਲ੍ਹੇ ਹੁੰਦੇ ਸੀ ਤੇ ਉਹਨਾਂ ਵਿੱਚ ਕੋਈ ਨਾ ਕੋਈ ਬੈਠਾ ਜ਼ਰੂਰ ਹੁੰਦਾ ਸੀ, ਕਿਉਂਕਿ ਉਸ ਸਮੇਂ ਘਰ ਦਾ ਦਰਵਾਜ਼ਾ ਲਾਉਣਾ ਚੰਗਾ ਨਹੀਂ ਸਮਝਿਆ ਜਾਂਦਾ ਸੀ, ਕਿਉਂਕਿ ਖੁੱਲ੍ਹੇ ਦਰਵਾਜ਼ੇ ਵੱਸਦੇ ਘਰਾਂ ਦੀ ਨਿਸ਼ਾਨੀ ਮੰਨੀ ਜਾਂਦੀ ਸੀ। ਪਰ ਹੁਣ ਇੱਦਾਂ ਨਹੀਂ ਆ। ਹੁਣ ਅਸੀਂ 5 ਮਿੰਟ ਵੀ ਆਪਣਾ ਗੇਟ ਖੁੱਲ੍ਹਾ ਨਹੀਂ ਰੱਖਦੇ। ਜ਼ਮਾਨਾ ਬਹੁਤ ਬਦਲ ਗਿਆ। ਉਦੋਂ ਜੇ ਬੱਚੇ ਘਰ ਤੋਂ ਬਾਹਰ ਖੇਡਦੇ ਹੁੰਦੇ ਸੀ ਤਾਂ ਇੰਨਾ ਡਰ ਨਹੀਂ ਹੁੰਦਾ ਸੀ, ਕਿਉਂਕਿ ਗਲੀ ਗੁਆਂਢ 'ਚੋਂ ਕਿਸੇ ਨਾ ਕਿਸੇ ਦੀ ਅੱਖ ਉਹਨਾਂ ਦੇ ਉੱਤੇ ਰਹਿੰਦੀ ਹੋਈ ਸੀ। ਜਿੰਨਾ ਡਰ ਅੱਜ ਦੇ ਬੱਚੇ ਨੂੰ ਆਪਣੇ ਮਾਂ-ਪਿਓ, ਆਪਣੇ ਪਰਿਵਾਰ ਦਾ ਆ, ਉਸ ਸਮੇਂ ਓਨਾ ਡਰ ਉਹਨਾਂ ਨੂੰ ਗਲੀ ਗੁਆਂਢ ਦਾ ਵੀ ਹੁੰਦਾ ਸੀ। ਅੱਜ ਦੇ ਪੜ੍ਹੇ ਲਿਖੇ ਬੱਚਿਆਂ ਦੇ ਸੁਭਾਅ ਉਸ ਸਮੇਂ ਦੇ ਅਨਪੜ੍ਹ ਬੱਚਿਆਂ ਦੇ ਸੁਭਾਅ ਨਾਲੋਂ ਚੰਗੇ ਹੁੰਦੇ ਸੀ, ਕਿਉਂਕਿ ਉਹਨਾਂ ਨੂੰ ਆਪਣੇ ਮਾਂ-ਬਾਪ ਬਿਨਾਂ ਆਪਣੇ ਤਾਇਆਂ ਚਾਚਿਆਂ ਦੇ ਨਾਲ ਵੀ ਵਿਚਰਨ ਦਾ ਪਤਾ ਹੁੰਦਾ ਸੀ। ਇਸ ਚੀਜ਼ ਨੂੰ ਮੈਂ ਵੀ ਮੰਨਦੀ ਹਾਂ ਵੀ ਸਮੇਂ ਦੇ ਹਿਸਾਬ ਨਾਲ ਸਾਨੂੰ ਬਦਲਣਾ ਚਾਹੀਦਾ ਆ, ਪਰ ਬੰਦੇ ਦੇ ਸੁਭਾਅ ਨੂੰ ਨਹੀਂ ਬਦਲਣਾ ਚਾਹੀਦਾ। ਅੱਜ ਜੇ ਅਸੀਂ ਕਿਸੇ ਪੁਰਾਣੇ ਬੰਦੇ ਨੂੰ ਮਿਲਦੇ ਹਾਂ ਤਾਂ ਸਾਨੂੰ ਲੱਗਦਾ ਹੀ ਨਹੀਂ ਹੁੰਦਾ ਵੀ ਅਸੀਂ ਉਸ ਬੰਦੇ ਨੂੰ ਮਿਲ ਰਹੇ ਹਾਂ ਜਿਸ ਨੂੰ ਅਸੀਂ 10-15 ਸਾਲ ਪਹਿਲਾਂ ਮਿਲਦੇ ਹੁੰਦੇ ਸੀ। ਅੱਗੇ ਕੀ ਹੁੰਦਾ ਸੀ ਵੀ ਜੇ ਪਿੰਡ ਦੇ ਕਿਸੇ ਅਗਲੇ ਸਿਰੇ ਤੱਕ ਜਾਣਾ ਹੁੰਦਾ ਸੀ ਤਾਂ ਜਿੰਨੇ ਜਾਣੇ ਸਾਨੂੰ ਰਾਹ 'ਚ ਮਿਲਦੇ ਹੁੰਦੇ ਸੀ ਤਾਂ ਅਸੀਂ ਸਾਰਿਆਂ ਨੂੰ ਹਾਲ ਚਾਲ ਪੁੱਛਦੇ ਦੱਸਦੇ ਅੱਗੇ ਜਾਈ ਜਾਂਦੇ ਸੀ। ਪਰ ਹੁਣ ਇਹ ਸਭ ਕੁਝ ਸਾਡੀ ਜ਼ਿੰਦਗੀ 'ਚੋਂ ਜਾਂਦਾ ਰਿਹਾ। ਅੱਜ ਕੱਲ੍ਹ ਤਾਂ ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਕਿਸੇ ਦੇ ਘਰੇ ਕੋਈ ਆਇਆ ਗਿਆ ਵੀ ਆ। ਅੱਗੇ ਪੂਰੀ ਗਲੀ ਨੂੰ ਪਤਾ ਹੁੰਦਾ ਸੀ ਵੀ ਫਲਾਣਿਆਂ ਦੇ ਘਰੇ ਕੌਣ ਆਇਆ ਜਾਂ ਕਿਸ ਨੇ ਆਉਣਾ ਸੀ ਜਾਂ ਕਿਹਨਾਂ ਦੀ ਕੁੜੀ ਆਈ ਆ, ਕੁੜੀ ਇੰਨੇ ਦਿਨ ਰਹਿ ਕੇ ਗਈ ਆ। ਹੁਣ ਇਹ ਸਭ ਕੁਝ ਖਤਮ ਹੋ ਗਿਆ। ਸੱਚ ਦੱਸਾਂ, ਅੱਜ ਦੀ ਜ਼ਿੰਦਗੀ ਬਹੁਤ ਬੋਰਿੰਗ ਆ। ਅਸੀਂ ਉਦਾਸ ਜ਼ਿਆਦਾ ਰਹਿੰਦੇ ਹਾਂ। ਅੱਜ ਕੱਲ੍ਹ ਦੀ ਜ਼ਿੰਦਗੀ ਇੰਨੀ ਬਿਜ਼ੀ ਆ, ਸਾਰੇ ਆਪਣੇ ਆਪਣੇ ਕੰਮਾਂ ਵਿੱਚ ਸਾਰਾ ਦਿਨ ਇੰਨਾ ਬਿਜ਼ੀ ਰਹਿੰਦੇ ਨੇ। ਜੇ ਉਹਨਾਂ ਨੂੰ ਵਿਹਲਾ ਸਮਾਂ ਵੀ ਮਿਲਦਾ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਇਸ ਵਿੱਚ ਕੀ ਕਰਾਂ, ਕਿਉਂਕਿ ਜਿਹੜਾ ਸਾਡੀ ਲਾਈਫ ਦਾ ਨੈਚੁਰਲ ਹਿੱਸਾ ਸੀ, ਸਾਡੀਆਂ ਐਕਟੀਵਿਟੀਜ਼ ਨੇ, ਅਸੀਂ ਉਹ ਬਿਲਕੁਲ ਖਤਮ ਕਰ ਦਿੱਤੀਆਂ ਨੇ। ਸ਼ਹਿਰਾਂ ਦੀ ਜ਼ਿੰਦਗੀ ਤਾਂ ਚਲੋ ਪਹਿਲਾਂ ਵੀ ਪਿੰਡਾਂ ਤੋਂ ਵੱਖਰੀ ਹੁੰਦੀ ਸੀ, ਪਰ ਅੱਜ ਕੱਲ੍ਹ ਪਿੰਡਾਂ ਵਾਲੇ ਲੋਕਾਂ ਕੋਲ ਵੀ ਘਰ ਤੇ ਕੰਮ ਤੋਂ ਬਿਨਾਂ ਕੋਈ ਹੋਰ ਗੱਲ ਨਹੀਂ ਹੈਗੀ, ਕੋਈ ਗੱਲ ਹੀ ਨਹੀਂ ਕਰਦਾ। ਪਰ ਜੇ ਆਪਾਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਉਹ ਪਹਿਲਾਂ ਵਾਲੀਆਂ ਜਿਉਂਦੀਆਂ ਰੱਖੀਏ ਤਾਂ ਮੈਨੂੰ ਲੱਗਦਾ ਵੀ ਜ਼ਿੰਦਗੀ ਪਹਿਲਾਂ ਵਰਗੀ ਹੋਈ ਆ। ਤੁਹਾਡੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕੀ ਰਾਏ ਆ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਨਵੀਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।